ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਬਾਈ ਕਰਨ ਕੋਲੇ ਪਹੁੰਚੇ ਆ, ਮਾਡਲ ਟਾਊਨ ਨੰਬਰ 1, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਦੋ ਵੱਛੀਆਂ ਦਿਖਾਵਾਂਗੇ, ਹੈਗੀਆਂ ਦੋਨੀ ਗੱਭਣਾਂ ਨੇ ਤੇ ਦੰਦਾਂ 'ਚ ਜੇ ਗੱਲ ਕਰ ਲਈਏ ਦੋਨੀ 6-6 ਦੰਦ ਆ ਗਈਆਂ। ਇਹ ਵੱਛੀ ਤਾਂ ਹੈਗੀ ਆ ਬਾਈ ਕਹਿੰਦਾ ਇੱਧਰਲੇ ਬੰਨੇ ਵਾਲੀ 40116 ਦੀ, ਤੇ ਇੱਧਰਲੀ ਦੇ ਸੀਮਨ ਦਾ ਨਹੀਂ ਪਤਾ ਬਾਈ ਕਹਿੰਦਾ ਕਿਹੜੇ ਸੀਮਨ ਦੀ ਆ, ਪਰ ਜਿਹੜਾ ਦੁੱਧ ਦਾ ਰਿਕਾਰਡ ਆ, ਦੁੱਧ ਦਾ ਰਿਕਾਰਡ ਹੈਗਾ 30-32 ਲੀਟਰ ਦਾ। ਤੇ ਬਾਕੀ ਜਿਹੜੇ ਜਿਹੜੇ ਸੀਮਨ ਲੱਗੇ ਨੇ ਉਹਨਾਂ ਦੀ ਜਾਣਕਾਰੀ ਬਾਈ ਕਹਿੰਦਾ ਆਪਾਂ ਦੇ ਦਾਂਗੇ। ਤੇ ਸ਼ੁਰੂਆਤ ਕਰਾਂਗੇ ਗਰੀ ਇੱਧਰਲੇ ਬੰਨੇ ਤੇ ਬਾਕੀ ਬਾਈ ਨਾਲ ਕਰਾ ਦੇਣਾ ਗੱਲਬਾਤ। ਆ ਜਾ ਕਰਨੀ ਫਿਰ। ਹੋਰ ਕਿਵੇਂ ਆ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਬਾਈ, ਚੜ੍ਹਦੀ।
ਵਿਕੀ ਜਾਂਦਾ ਮਾਲ?
ਵਿਕੀ ਜਾਂਦਾ ਬਾਈ ਜੀ।
ਠੀਕ ਹੈ ਗੱਲ, ਨੰਬਰ ਬੋਲ ਦਿਓ ਜੀ।
ਨੰਬਰ 9779939077।
ਇੱਥੋਂ ਕਰ ਲਈਏ ਸ਼ੁਰੂ?
ਇੱਥੋਂ ਕਰ ਲਓ ਬਾਈ ਜੀ।
ਕਿਹੜਾ ਸੂਆ ਇਹਦਾ?
ਦੂਜਾ ਸੂਆ, 6 ਦੰਦ ਹੈ।
ਦੰਦਾਂ 'ਚ?
ਹਾਂਜੀ ਹਾਂਜੀ।
ਤੋਰ ਖੋਲ ਕੇ। ਆਪ ਤਾਂ ਨਹੀਂ ਪਤਾ ਕਿਹੜੇ ਦੀ ਆ?
ਆਪ ਨਹੀਂ ਆਪਾਂ ਝੂਠ ਬੋਲਦੇ ਬਾਈ, ਇਹਦੇ ਜਿਹੜਾ ਲੱਗਿਆ ਉਹ ਆਪਾਂ ਨੂੰ ਪਤਾ ਹੈ।
ਠੀਕ ਹੈ। ਕਿਹੜਾ ਸੀਮਨ ਲੱਗਿਆ?
ABS ਦਾ ਹਲਕ ਦਾ ਸੀਮਨ ਲੱਗਿਆ ਇਹਦੇ।
ABS ਦੇ ਹਲਕ ਦਾ।
ਹਾਂਜੀ ਹਾਂਜੀ।
ਕਨਵੈਨਸ਼ਨ ਲੱਗਿਆ ਕਿ sexsed ਆ?
sexsed ਹੈ ਵੀਰੇ, ਦੋਨਾਂ ਦੇ sexsed ਲੱਗਿਆ ਹੋਇਆ।
ਠੀਕ ਹੈ ਗੱਲ ਆ। ਸੀਮਨ ਸੱਜਣੋ ਦੋਨਾਂ ਵੱਛੀਆਂ ਦੀ sexsed ਲੱਗਿਆ, ਪਰ ਵੱਛੀਆਂ ਦੀ ਗੱਲ ਕਰ ਲਈ ਨਾ, ਦੋਨੇ ਬਹੁਤ ਕਮਾਲ ਦੀਆਂ ਵੱਛੀਆਂ ਨੇ।
ਬਹੁਤ ਟੌਪ ਦੀਆਂ ਬੱਚੀਆਂ ਨੇ ਭਰਾਵਾ, ਕੱਦ ਬਿੱਡ ਦੇਖ ਲੈ ਤੂੰ।
ਕੱਦ ਵਿੱਡ ਵੀ ਚੰਗਾ ਤੇ ਉੱਤੋਂ ਸਟੇਟ ਆ ਗਈਆਂ, ਲੈਗ ਸਕੋਰ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ ਗਈਆਂ। ਇਹਦੇ ਲੱਗਿਆ ਹਲਕ ਦਾ sexsed, ਆਪ ਬਾਈ ਕਹਿੰਦਾ ਪਤਾ ਨਹੀਂ। ਤੇ ਪਹਿਲਣ ਦਾ ਕਰਨ ਦੁੱਧ ਕਿੰਨਾ ਕਹਦਾ?
ਪਹਿਲਾਂ ਨੇ ਵੀਰੇ ਨੇ 33 ਕਿਲੋ ਦੁੱਧ ਪਾਇਆ ਹੋਇਆ।
ਪਰਲੇ ਬੰਨੇ ਹੋ ਜਾ। ਪਹਿਲਣ ਦਾ ਰਿਕਾਰਡ ਆ 33 ਕਿਲੋ ਦਾ।
33 ਕਿਲੋ ਦਾ।
ਕਿੰਨੇ ਦਿਨ ਕੱਢਦੀ ਆ ਹੁਣ?
ਇਹਦੇ ਵੀਰੇ 10 ਦਿਨ ਪਏ ਨੇ।
10 ਦਿਨ ਪੈਂਡਿੰਗ ਨੇ।
ਹਾਂਜੀ ਹਾਂ।
ਆ ਲੈ ਚੱਲ ਬਾਈ, ਥਣਾਂ ਥੁਣਾ ਦੀ ਗਾਰੰਟੀ ਤੇ ਭੇਜ ਦਾਂ।
ਜਮਾ ਓਕੇ ਵੀਰੇ ਥਣਾਂ ਦੀ, 100 ਦਾ 100 ਹੈ, ਆਪਾਂ ਆਪਦੀ ਤਸੱਲੀ ਕਰਕੇ ਲਈਏ।
100 ਦਾ 100 ਹਰੇਕ ਪੱਖ। ਠੀਕ ਹੈ ਗੱਲ। 10 ਦਿਨ ਬਾਈ ਕਹਿੰਦਾ ਇਹਦੇ ਪੈਂਡਿੰਗ ਨੇ। ਵੱਛੀ ਸੱਜਣੋਂ ਫਾਰਮ ਵਾਲੀ ਆ, ਦੁੱਧ ਚੰਗਾ ਪਾ ਦੂ।
ਫਾਰਮ ਚੋਂ ਆਈਆਂ ਨੇ ਭਰਾਵਾ, ਦੋਨੇ ਇੱਕੋ ਫਾਰਮ ਚੋਂ ਆਈਆਂ ਨੇ।
ਪਹਿਲਣ ਦਾ ਰਿਕਾਰਡ ਹੈਗਾ 33 ਕਿਲੋ ਦਾ, ਤੇ ਇਸ ਵਾਰੀ ਮੈਂ ਜ਼ਿਆਦਾ ਨਹੀਂ ਕਹਿੰਦਾ ਵੀ 35 36 37 ਦੇ ਨੇ ਵਗ ਜਾਣਾ,
ਬੜੇ ਬੜੇ ਆਰਾਮ ਨਾਲ ਪਾਉਣਾ ਵੱਡੇ ਭਾਈ, ਜਿਹੋ ਜਿਹਾ ਗਾਂ ਦਾ ਵਜੂਦ ਹੈ।
ਕਿਉਂਕਿ ਵਜੂਦ ਵੀ ਫੁੱਲ ਆ, ਲੈਗ ਸਕੋਰ ਵੀ ਫੁੱਲ ਮਜ਼ਬੂਤ ਆ ਤੇ ਥੱਲਿਓਂ ਵੱਛੀ ਬਹੁਤ ਬਣੂਗੀ।
ਅਜੇ 10 ਦਿਨ ਪਏ ਨੇ ਬਾਈ ਇਹਦੇ।
ਆਹ ਚੀਜ਼ ਭਲਾਂ ਭੁਲਾਂ ਬਹੁਤ ਪਈਆਂ। ਲੈ ਆਰਡਰ ਰੱਖੋ, ਇੱਥੇ ਬਣਾ ਦੂਗੀ, ਰੱਖੂ ਬਿਲਕੁਲ ਨਾਲ ਲੱਗਵਾ।
ਜਮਾ ਨਾਲ ਲੱਗਮਾ, ਕੋਈ ਉਹ ਢਿੱਲਿਆਂ ਨਹੀਂ। ਆਹ ਦੇਖੋ, ਬਾਕੀ ਸਾਰਾ ਕੁਝ ਤੁਹਾਨੂੰ ਪਤਾ ਹੀ ਹੈ, ਕਹਿਣ ਦੀ ਗੱਲ ਨਹੀਂ, ਬੱਚੀ ਆਪਦੇ ਮੂੰਹੋਂ ਬੋਲ।
ਆ 33 ਦਾ ਰਿਕਾਰਡ ਆ। ਤੇ ਜਿਹੜਾ ਮੇਨ ਪੁਆਇੰਟ ਆ, ਅੱਗੇ ਜਿਵੇਂ ਸੱਜਣਾ ਨੇ ਨਸਲ ਤੇ ਕੰਮ ਕਰਨਾ ਨਾ,
ਨਸਲ ਤੇ ਕੰਮ ਕਰਨਾ, ਬਣੀ ਬਣਾਈ ਨਸਲ ਮਿਲਦੀ ਹੈ।
ਬਣੀ ਬਣਾਈ ਇੱਕ ਤਾਂ ਇਹ ਮਿਲ ਜੂ ਤੇ ਇੱਕ ਇਹਦੇ ਅੱਗੇ ਬਾਈ ਕਹਿੰਦਾ ਲੱਗਿਆ ਵੀ sexsed ਆ ਤੇ ਲੱਗਿਆ ਵੀ ਹਲਕ ਦਾ, ਟੌਪ ਦਾ ਬੁੱਲੀ ਆ ਜਾਂਦਾ ਉਹ ਇਹਨਾਂ ਦਾ।
ਲੱਗਿਆ ਵੀ sexsed ਹੋਇਆ,
ABS ਵਾਲਿਆਂ ਦਾ ਬਾਈ ਹਨਾ, ABS company ਦੇ ਜਿੰਨੇ ਕੁ ਸੀਮਨ ਆਉਂਦੇ ਨੇ ਟੌਪ ਤੋਂ ਟੌਪ ਹੀ ਆਉਂਦੇ ਨੇ ਸਾਰੇ।
ABS ਵਾਲਿਆਂ ਦਾ ਵੱਡੇ ਭਾਈ, ABS ਟੌਪ ਤੋਂ ਟੌਪ ਆਉਂਦੇ। ਬਾਕੀ ਵੱਛੀ ਦਾ ਕੱਦ ਦੇਖ, ਕੱਦ ਵੀ ਫੁੱਲ, ਉਵੇਂ ਉੱਪਰੋਂ ਚੌੜੀ ਵੀ ਫਿੱਟ ਫੁੱਟ ਹੈ ਪੂਰੀ, ਉੱਪਰੋਂ ਚੌੜੀ ਦੇ ਕਿੰਨੀ ਹੈ।
ਤੇ ਕੱਦ ਵੀ ਫੁੱਲ ਆ ਤੇ ਓਵਰ ਫੈਟ ਨਹੀਂ ਹੈਗੀ, ਫਿੱਟ ਫਿੱਟ ਆ ਪੂਰੀ। ਤੇ ਥਣਾਂ ਦੀ ਗਾਰੰਟੀ ਤੇ ਭੇਜ ਦਾਂਗੇ।
ਭੇਜ ਦਾਂਗੇ ਬਾਈ ਜੀ, ਭੇਜ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਮੁੱਲ ਕੁਛ ਮਰਜ਼ੀ ਕਰਾਈ ਚੱਲੇ ਵੱਡੇ ਭਾਈ, 1,05,000 ਦੀ ਵੱਛੀ ਦੇ ਦਾਂਗੇ।
ਹਾਂਜੀ, 1.5 ਦੀ।
ਹਾਂਜੀ ਹਾਂ, ਮੁੱਲ ਕਰਾਉਣ ਨੂੰ 1.20 ਕਰਾ ਦੋ, ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ ਗੱਲ।
ਹਾਂਜੀ ਹਾਂਜੀ।
ਇਹ ਬਾਈ ਕਹਿੰਦਾ, ਹਾਂਜੀ, ਆਏ ਬਾਈ ਕਹਿੰਦਾ ਦੇਣੀ ਆ ਵੱਛੀ 1,05,000 ਦੀ, ਤੇ ਸੀਮਨ ਅੱਗੇ sexsed ਲੱਗਿਆ ਤੇ ਆਪਦਾ ਬਾਈ ਕਹਿੰਦਾ ਜਾਣਕਾਰੀ ਨੇ, ਬਟ ਉਦਾਂ ਟੌਪ ਦੀ ਵੱਛੀ ਹੈ, ਕਿਉਂਕਿ ਉਹਨੂੰ ਆਪਾਂ ਟੌਪ ਦੇ ਸੀਮਨ ਦੀ ਮੰਨਾਂਗੇ ਜਿਹੜੀ ਪਹਿਲਣੀ 32 33 ਕਿਲੋ ਦੁੱਧ ਕੱਢਦੀ ਆ।
ਬਾਕੀ ਤੁਹਾਨੂੰ ਵੀ ਪਤਾ ਹੈ ਵੀ ਚੀਜ਼ ਕੀ ਹੈ। ਹਾਂਜੀ ਹਾਂਜੀ। ਬਾਕੀ ਬਾਈ ਨੌ ਟੌਪ, ਹਾਂਜੀ 33 ਕਿਲੋ ਦੁੱਧ ਪਾਇਆ, ਹੁਣ 35 ਕਿਲੋ ਪਾਊਗੀ, ਬਾਕੀ ਬੰਦੇ ਦੀ ਸੰਭਾਲ ਤੇ ਹੈ।
ਠੀਕ ਹੈ ਗੱਲ। ਹਾਂ, ਬਾਕੀ ਤੁਹਾਡੀ ਕੇਅਰ ਤੇ ਡਿਪੈਂਡ ਕਰਦਾ।
ਬਾਕੀ ਬੰਦੇ ਦੀ ਸੰਭਾਲ ਤੇ ਹੈ, ਜੇ ਇਹ ਵੱਛੀ ਨੇ 35 ਕਿਲੋ ਦੁੱਧ ਨਾ ਪਾਇਆ ਫਿਰ ਕਿਹੜੀ ਪਾਊਗੀ?
ਕਿੰਨੇ ਦਿਨ ਦੱਸਿਆ ਇਹਦੇ ਪੈਂਡਿੰਗ?
ਇਹਦੇ 27 ਤਰੀਕ ਨੂੰ ਦਿਨ ਪੂਰੇ ਨੇ ਬਾਈ ਜੀ।
ਦਿਨਾਂ ਦੇ ਹਿਸਾਬ ਨਾਲ ਕਿੰਨੇ ਕੁ, 10 ਕੁ ਦਿਨ ਨੇ?
10 ਦਿਨ ਪਏ ਨੇ। ਅੱਜ 17 ਹੋ ਗਈ, 10 ਦਿਨ ਪਏ ਨੇ ਪੂਰੇ।
ਠੀਕ ਹੈ ਗੱਲ ਆ। 17 18 ਹੋਊਗੀ ਅੱਜ ਮੇਰੇ ਖਿਆਲ ਆ।
ਅੱਜ 18 ਹੋ ਗਈ, ਹਾਂ 9 ਦਿਨ ਪਏ ਨੇ।
9 ਕੁ ਦਿਨ ਇਹਦੇ ਪੈਂਡਿੰਗ ਰਹਿ ਗਏ। ਇੱਕ ਦੋ ਦਿਨ ਹੋ ਸਕਦਾ ਕਈ ਵਾਰੀ ਪਸ਼ੂ ਉੱਪਰ ਵੀ ਲੈ ਜਾਂਦਾ, ਇੱਕ ਅੱਧਾ ਦਿਨ ਪਹਿਲਾਂ ਵੀ ਸੂ ਪਾਉਂਦਾ।
ਹਾਂਜੀ ਹਾਂਜੀ,
ਤੇ ਹੁਣ ਠੀਕ ਹੈ ਗੱਲ, ਠੀਕ।
ਇਹ ਤਾਂ ਉੱਪਰ ਹੀ ਲੈ ਜਾਊ ਵੱਡੇ ਭਾਈ, ਕਿਉਂਕਿ ਇੱਕ ਦੋ ਦਿਨ ਉੱਪਰ ਲੈ ਜਾਊ, ਜਾਨ ਚ ਹੈ ਬੱਚੀ।
ਉੱਤੋਂ ਦਿਖਾ ਦੀ ਮੇਰੀ, ਉੱਤੋਂ ਬਿਲਕੁਲ ਸਟੇਟ ਆ ਗਈ। ਜਿੱਦਾਂ ਤੁਹਾਨੂੰ ਮੈਂ ਦੱਸਦਾ ਹੁੰਦਾ ਨਾ ਵੀ ਉੱਤੋਂ ਬੱਚੀਆਂ ਸਟੇਟ ਹੋਣੀਆਂ ਚਾਹੀਦੀਆਂ ਨੇ, ਬਿਲਕੁਲ ਸਟੇਟ ਬੱਚੇ ਨੇ।
ਬਾਕੀ ਮਾਰਕੀਟ ਦੇ ਹਿਸਾਬ ਨਾਲ ਤੁਸੀਂ ਦੇਖੋ ਮੁੱਲ ਤਾਂ 1.5 ਹੈ, ਜੇ ਲੋਕਾਂ ਦਾ ਹਿਸਾਬ ਕਰੀਏ ਫਿਰ ਤਾਂ 1.20 20 25 25 ਮੰਗੀ ਜਾਂਦੇ ਨੇ।
ਠੀਕ ਹੈ ਗੱਲ। ਤੇ ਹੁਣ ਮਾਰ ਗਿਆ ਜੀ 2 ਨੰਬਰ ਵਾਲੀ ਤੇ ਪਹਿਲਾਂ ਤੇ ਫੇਸ ਤੇ ਮਾਰੀ ਕੈਮਰਾ ਇੱਥੋਂ। ਇਹਦੀ ਤੁਹਾਨੂੰ ਸਾਰੀ ਡਿਟੇਲ ਲੈ ਕੇ ਦੇ ਦੂੰ, ਆਪ ਕਿਹੜੇ ਦੀ ਆ, ਲੱਗਿਆ ਕਿਹੜਾ। ਧੋਰ ਕਰਨੇ ਖੋਲ ਕੇ ਫਿਰ ਇਹਨੂੰ। ਇਹਦਾ ਸੂਆ ਵੀ ਦੂਜਾ,
ਇਹਦਾ ਵੀ ਦੂਜਾ, ਇਹ ਵੀ 6 ਦੰਦ ਹੈ,
ਦੰਦਾਂ 'ਚ ਇਹ ਵੀ 6 ਦੰਦ, ਸੂਆ ਦੂਜਾ। ਆਪ ਕਿਹੜੇ ਹੀ ਦੱਸਿਆ ਇਹ?
ਆਪ 40 116 ਦੀ ਹੈ,
40 116 ਇਹ Denmark ਦਾ।
Denmark ਦਾ ਜੀ।
ਕੱਦ ਇਹਦਾ ਵੀ ਤਕਰੀਬਨ ਇਹਦੇ ਬਰਾਬਰ ਬਰਾਬਰ ਜਿਹੀ ਆ ਹਨਾ।
ਇਹਦਾ ਵੀ ਉਹਦੇ ਬਰਾਬਰ ਹੀ ਆਉਂਦਾ ਵੱਡੇ, ਬਰਾਬਰ ਬਰਾਬਰ ਹੀ ਆਉਂਦਾ,
ਇਹ ਆ ਗਈ ਸੱਜਣੋ 40 116 ਦਾ, ਕਿਉਂਕਿ ਫੇਮਸ ਸੀਮਨ ਆ, ਪੂਰਾ ਮਸ਼ਹੂਰ ਕੁਆਲਿਟੀ ਵਾਲਾ।
ਪੂਰਾ ਵਧੀਆ ਸੀਮਨ।
ਇਹਨੇ ਦੁੱਧ ਕਿੰਨਾ ਪਾਇਆ ਕਰਨਾ?
ਇਹਨੇ ਪਲੂਨੇ ਵੀਰੇ 31 ਕਿਲੋ ਦੁੱਧ ਪਾਇਆ, 30 31 ਕਿਲੋ, 20 31 ਕਿਲੋ ਤੇ ਚੱਲਦੀ ਰਹੀ ਹੈ।
31 ਕਿਲੋ। ਠੀਕ ਆ ਗੱਲ। ਤੇ ਇਹਦੇ ਸੀਮਨ ਕਿਹੜਾ ਲੱਗਿਆ?
ਬਾਕੀ
ਇੱਥੇ ਰੋਕ ਲਈ।
ਹੈ ਜੀ ਜੁਪੀਟਰ ਦਾ, ਇਹ ਵੀ ABS ਵਾਲੇ ਦਾ ਜੁਪੀਟਰ।
ਸੀਮਨ ਕਿਹੜਾ ਲੱਗਿਆ ਇਹਦੇ ਅੱਗੇ? ਜੁਪੀਟਰ। ਠੀਕ ਆ ਗੱਲ।
ਹਾਂਜੀ ਹਾਂ,
ABS ਵਾਲੇ ਜੁਪੀਟਰ ਦੀ ਆ ਗਈ ਬਾਈ ਕਹਿੰਦਾ। ਇੱਥੋਂ ਗਹਿਰੀ ਲੰਬਾਈ ਲੰਬੂਈ ਦਿਖਾ ਦੀ।
ਹਾਂਜੀ ਹਾਂਜੀ।
ਲੈ ਚੱਲ ਬਾਈ ਐਨ।
ਬਾਕੀ ਬੱਚੀ ਦੀ ਬਰੀਡ ਦੇਖ ਲੈ, ਫੇਸ ਕੁਆਲਿਟੀ ਦੇਖ, ਫੁੱਲ 100 ਦੀ 100 ਬਰੀਡ ਆ ਗਈ।
ਬਰੀਡ ਆ ਗਈ ਫੁੱਲ ਹਨਾ। ਆਪ 40 116 ਦੀ ਆ, ਜੁਪੀਟਰ ਦਾ ਲੱਗਿਆ ਇਹਦੇ, ABS ਦਾ। ਜੁਪੀਟਰ ਦਾ ਵੀ sexsed ਲੱਗਿਆ ਬਾਈ ਇਹਦੇ ਆ, ਦੋਵਾਂ ਦੀ sexsed ਲੱਗਿਆ ਬੱਚੀਆਂ ਵਾਲਾ।
ਹਾਂਜੀ ਹਾਂਜੀ ਸਰ, ਦੋਵਾਂ ਦੇ ਸੈਕਸਡ ਹੈ, ਦੋਨੇ ਇੱਕੋ ਫਾਰਮ ਚੋਂ ਆਈਆਂ ਨੇ।
ਠੀਕ ਆ ਗੱਲ।
ਹਾਂ, 30 31 ਕਿਲੋ ਪਲੂਣ ਦਾ ਹੈ ਵੀਰੇ ਇਹ ਪਹਿਲਾਂ ਦਾ।
ਇਹਦਾ ਦੁੱਧ ਹੈਗਾ 30 31 ਕਿਲੋ ਦਾ, ਉਹਦਾ ਹੈਗਾ 33 ਕਿਲੋ ਦਾ। ਆ ਪਹਿਲਣਾ ਦਾ ਆ ਝੋਲ ਝੂਲ ਦਿਖਾ ਦੇ ਗਰੀ ਇਹਦੀ।
ਆ ਦੇਖ ਬਾਕੀ ਆ ਦੇਖ ਲੈ ਤੇਰੇ ਸਾਹਮਣੇ, ਉਹਦੇ ਮਾੜੀ ਮੋਟੀ ਭਾਲ ਹੈ, ਇਹਦੇ ਮਾੜੀ ਮੋਟੀ ਭਾਲ ਹੈ, ਕੋਈ ਸਾਈਡ ਨਹੀਂ, ਕੋਈ ਸੱਪਾ ਨਹੀਂ, ਥਣਾਂ ਦੀ ਜਮਾ ਓਕੇ ਹੈ।
ਠੀਕ ਆ ਗੱਲ। ਉਹ ਚੀਜ਼ ਦੀ ਤਾਂ ਆਪਣੀ ਗਾਰੰਟੀ ਹੋਊ।
ਹਾਂਜੀ ਹਾਂ,
ਤੇ ਥਣ ਕਮਾਲ ਦਾ ਲੱਗਿਆ ਗਰੀ, ਇੱਥੋਂ ਦਿਖਾ ਦੇ।
ਇਹਦੇ ਥਣ ਬਈ ਮੁੱਠੀ ਵਾਲਾ ਵੀ, ਚਵਾਈ ਵਾਲਾ, ਮਸ਼ੀਨ ਵਾਲਾ ਤਾਂ ਹੈ ਹੀ ਹੈ, ਦੋਨਾਂ ਦੇ ਹੱਥੀ ਚਵਾਈ ਵੀ ਹੋ ਸਕਦੀ ਹੈ
ਹੱਥੀ ਚਵਾਈ ਵੀ ਕਰ ਸਕਦੇ ਹੋ, ਮਸ਼ੀਨੀ ਚਵਾਈ ਵੀ ਕਰ। ਐਦਾਂ ਥਣ ਲੱਗਿਆ, ਐਨ ਮਾਰੂਗੀ ਮੋਟੀ ਧਾਰ ਪੂਰੀ, ਕਿਉਂਕਿ ਦਿਨ ਇਹਦੇ ਅਜੇ ਪੈਂਡਿੰਗ ਨੇ।
ਮੋਟੀ।
ਇੱਥੋਂ ਫੇਸ ਤੇ ਕੈਮਰਾ ਮਾਰਦੀ। ਫੁੱਲ ਬਰੀਡ ਚ ਆ ਗਈ। ਆਪ ਆ ਗਈ Denmark ਦੇ 40 116 ਦੀ, ABS ਦੇ ਜੁਪੀਟਰ ਦੇ sexsed ਤੋਂ ਆ ਗਈ ਗੱਭਣ।
ਹਾਂਜੀ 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 ਹਾਂ,
ਤਕਰੀਬਨ ਐ ਆ ਵੀ ਦੋਨਾਂ ਨੇ ਬੱਚੀ ਦੇਣੀਆਂ।
ਬੱਚੇ ਦੇਣੇ ਨੇ।
sexsed ਸੀਮਨ ਦਾ ਇਹੀ ਫਾਇਦਾ ਹੋਇਆ।
sexsed ਸੀਮਨ ਦਾ ਇਹੀ ਫਾਇਦਾ ਹੁੰਦਾ, ਤਾਂ ਹੀ ਅਗਲਾ sexsed ਸੀਮਨ ਲਵਾਉਂਦਾ ਜੀ।
ਇਹਦਾ ਰੇਟ ਕੀ ਰਹੂਗਾ ਜੀ?
ਇਹ ਆਪਾਂ ਦੇ ਦਾਂਗੇ ਵੀਰੇ 98,000 ਦੀ ਬੱਚੀ, ਕੱਲੇ 98 ਦੀ, ਉਹ 1.5 ਦੀ ਦੇ ਦਾਂਗੇ।
ਇਕੱਲੇ 98, ਉਹ ਇੱਕ 5 ਦੀ। ਜੋੜਾ ਕਿੰਨੇ ਦਾ ਹੋ ਜਾਊਗਾ ਇਹ
ਜੋੜਾ ਦੇ ਦਾਂਗੇ ਆਪਾਂ 2 ਲੱਖ ਦਾ।
ਪੂਰੇ ਦਾ?
ਹਾਂਜੀ ਹਾਂ, ਬਾਕੀ ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ ਬਾਈ, ਕਰ ਦਾਂਗੇ, ਤੈਂ ਕਹਿਤਾ ਕਰ ਦਾਂਗੇ, ਤੇਰਾ ਮਾਨ ਤਾਨ ਕਰ ਦਾਂਗੇ।
ਕਰ ਦਾਂਗੇ ਹਜ਼ਾਰ ਹਜ਼ਾਰ ਜੀ ਛੋਟ ਥੋੜਾ ਜਿਹਾ। ਠੀਕ ਹੈ ਗੱਲ, ਠੀਕ ਹੈ ਗੱਲ। ਨੰਬਰ ਬੋਲ ਦੇ ਬਾਈ ਤੇਰਾ।
9779949077।
9779949077, ਮਾਡਲ ਟਾਊਨ ਨੰਬਰ ਆ ਗਿਆ 1, ਤਹਿਸੀਲ ਸੁਨਾਮ, ਸ਼ਹੀਦ ਊਧਮ ਸਿੰਘ ਵਾਲਾ, ਜ਼ਿਲ੍ਹਾ ਸੰਗਰੂਰ। ਕੰਮ ਬਾਈ ਦਾ ਵਪਾਰ ਦਾ। ਬੱਚੀਆਂ ਦੋਨੋਂ ਦੋ ਦਿਖਾਈਆਂ ਤੇ ਦੋਨੇ ਤੁਹਾਨੂੰ ਕਮਾਲ ਦੀਆਂ ਬੱਚੀਆਂ ਦਿਖਾਤੀਆਂ।
ਬਾਕੀ ਆਪਾਂ ਜਿੰਨੀ ਵੀਡੀਓ ਬਣਾਈਆਂ ਨੇ ਸਾਰੀਆਂ ਕਮਾਲ ਦੀ ਵੀਡੀਓ ਬਣਾਈਆਂ ਨੇ, ਤੈਨੂੰ ਵੀ ਪਤਾ ਹੀ ਆ ਉਹ ਵੀ।
ਹਾਂਜੀ, ਠੀਕ ਹੈ ਗੱਲ, ਠੀਕ ਹੈ ਗੱਲ। ਤੇ ਬਾਕੀ ਜਾਨਵਰ ਦੋਨੇ ਚੰਗੇ ਨੇ ਤੇ ਬਾਕੀ ਜਿਵੇਂ ਸਮਾਂ ਜਿਹੜੇ ਹਿਸਾਬ ਨਾਲ ਇਹਨਾਂ ਨੇ ਸੂਣਾ, 10-20 ਦਿਨ ਨੂੰ ਗਾਵਾਂ ਦੀ ਹੋਰ ਵੀ ਤੇਜ਼ੀ ਵਾਲਾ ਕੰਮ ਹੋ ਜੂ, ਕਿਉਂਕਿ ਉਹੀ ਗੱਲ ਆ ਵੀ ਅੱਗੇ ਵਧਣ ਵਾਲੀਆਂ ਚੀਜ਼ਾਂ, ਅੱਗੇ ਪਿੱਛੇ ਘਟਣ ਵਾਲੀਆਂ ਨਹੀਂ।
ਹੋਰ ਵੀ ਤੇਜ਼ੀ ਵਾਲਾ ਹੋਊਗਾ, ਵਧਣ ਵਾਲੀਆਂ ਚੀਜ਼ਾਂ ਨੇ, ਘਟਣ ਵਾਲੀਆਂ ਨਹੀਂ ਹੈਗੀਆਂ।
ਦੋਨੇ 6-6 ਦੰਦ ਆ ਗਈਆਂ ਆ, sexsed ਦੋਨਾਂ ਦੇ ਲੱਗੇ ਆ।
ਹਾਂਜੀ ਹਾਂਜੀ ਹਾਂਜੀ, ਦੋਨਾਂ ਦੇ sexsed ਲੱਗਿਆ। ਇਹਦਾ ਆਪਾਂ ਨੂੰ ਪਤਾ ਵੀ ਜਿਹੜੇ ਇਹਦੀ ਇਹ ਆਪ ਹੈ, ਉਹਦਾ ਆਪਾਂ ਝੂਠ ਨਹੀਂ ਮਾਰਦੇ। ਕਹਿਣ ਨੂੰ ਆਪਾਂ ਕੁਛ ਮਰਜ਼ੀ ਕਹੀ ਚੱਲੀਏ, ਪਰ ਨਹੀਂ, ਗਾਹਕ ਨਹੀਂ ਖਰਾਬ ਕਰਨਾ।
ਠੀਕ ਹੈ ਗੱਲ, ਠੀਕ ਹੈ ਗੱਲ। ਆ ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਸੱਜਣ ਨੂੰ ਇਹ ਜੋੜਾ ਪਸੰਦ ਆਉਂਦਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।